ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਟਾਲਾ ਨਵਦੀਪ ਪੈਲੇਸ ਵਿਖੇ ਹੋਈ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਵਿੱਚ 13ਵੀਂ ਇੰਡੋ ਨੇਪਾਲ ਚੈਂਪੀਅਨਸ਼ਿਪ ਵਿੱਚ ਲੋਹੀਆਂ ਖਾਸ ਦੀ ਇੰਡੀਅਨ ਹੀਰੋ ਕਰਾਟੇ ਅਕੈਡਮੀ ਦੇ ਖਿਡਾਰੀਆਂ ਨੇ ਭਾਗ ਲਿਆ ਅਤੇ ਇਸ ਵਿੱਚ ਸਾਹਿਲ, ਪਾਰਸ, ਨਕੁਲ, ਗੁਰਮੁਖ, ਨਿਸ਼ਾ ਸ਼ਰਮਾ ਨੇ ਗੋਲਡ ਮੈਡਲ ਜਿੱਤੇ ਅਤੇ ਮਾਨਸ, ਅਰਸ਼ਦੀਪ, ਅਰਮਾਨਜੋਤ, ਪਾਰਸ, ਅਨੁਭਵ ਨੇ ਕਾਂਸੇ ਦੇ ਮੈਡਲ ਜਿੱਤ ਕੇ ਆਪਣੇ ਮਾਤਾ-ਪਿਤਾ ਅਤੇ ਕੋਚ ਨਛੱਤਰ ਕੁਮਾਰ ਦਾ ਨਾਮ ਰੋਸ਼ਨ ਕੀਤਾ। ਲੋਹੀਆਂ ਖਾਸ ਤੋਂ ਕੁਮਾਰ ਦੀ ਖਾਸ ਰਿਪੋਰਟ।
ਮੈਂ ਬਲਵਿੰਦਰ ਸਿੰਘ, ਸਾਬਕਾ ਸਰਪੰਚ ਜੱਕੋਪੁਰ ਖੁਰਦ, ਔਰ ਮੇਰੀ ਵਾਈਫ ਕੁਲਦੀਪ ਕੌਰ ਸਰਪੰਚ, ਜੋ ਪਿੰਡ ਦੀ ਜੱਕੋਪੁਰ ਦੀ ਸੇਵਾ ਨਿਭਾ ਰਹੀ ਹੈ। ਅੱਜ ਇੱਥੇ ਛੋਟੇ ਛੋਟੇ ਬੱਚਿਆਂ ਦਾ ਸਮਾਗਮ, ਇਨਾਮ ਵੰਡ ਸਮਾਗਮ ਕਰਵਾਇਆ ਗਿਆ, ਜੋ ਕਿ ਕਰਾਟੇ ਦੀ ਟੀਮ ਦੇ ਵਿੱਚ ਹਿੱਸਾ ਲੈਣ ਬਟਾਲੇ ਗਏ ਸੀਗੇ ਔਰ ਉੱਥੋਂ ਜਿੱਤ ਕੇ ਆਏ ਸਾਰੇ ਬੱਚੇ। ਅਸੀਂ ਇਹ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਛੋਟੇ ਛੋਟੇ ਬੱਚੇ ਚੰਗੇ ਪਾਸੇ ਲੱਗੇ, ਨਸ਼ਿਆਂ ਤੋਂ ਬਚੇ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਵੱਡੇ ਹੋ ਕੇ ਇਹ ਰਾਸ਼ਟਰੀ ਔਰ ਅੰਤਰਰਾਸ਼ਟਰੀ ਖਿਡਾਰੀ ਇਹਨਾਂ ਦੇ ਵਿੱਚੋਂ ਹੀ ਨਿਕਲਣੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਇੱਥੇ ਆਉਂਦੇ ਹਨ, ਆਦੇ ਖੇਡਦੇ ਹਨ ਔਰ ਸਿਖਲਾਈ ਲੈਂਦੇ ਹਨ। ਔਰ ਸਭ ਤੋਂ ਵੱਡੀ ਗੱਲ, ਸਾਡੇ ਪਿੰਡ ਦੇ ਹੀ ਨਛੱਤਰ ਸਿੰਘ ਜੋ ਕਿ ਕੋਚਿੰਗ ਦੇ ਰਹੇ ਬੱਚਿਆਂ ਨੂੰ, ਇਹ ਬਹੁਤ ਵੱਡੀ ਗੱਲ ਹੈ। ਇਹ ਬਾਹਰ ਵੀ ਅੱਗੇ ਬਾਹਰਲੇ ਦੇਸ਼ਾਂ 'ਚ, ਅਮਰੀਕਾ ਵੀ ਜਾ ਕੇ ਆਏ ਆ ਔਰ ਹੋਰ ਵੀ ਕਈਆਂ ਦੇਸ਼ਾਂ 'ਚ ਗਏ ਔਰ ਇਹਨਾਂ ਨੇ ਚੰਗੇ ਚੰਗੇ ਬੱਚਿਆਂ ਨੂੰ ਸਿਖਲਾਈ ਦੇ ਕੇ ਚੰਗੇ ਪਦਵੀ ਤੇ ਚੰਗੇ ਖਿਡਾਰੀ ਬਣਨ ਦੀ ਕੋਸ਼ਿਸ਼ ਕਰਵਾ ਰਹੇ ਹਾਂ। ਅਸੀਂ ਧੰਨਵਾਦ ਕਰਦੇ ਨਛੱਤਰ ਜੀ ਦਾ, ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।
Thank you.